ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਆਗੂਆਂ ਦੀ ਸੇਵਾ ਦਾ ਅੱਜ 6ਵਾਂ ਦਿਨ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਦੂਜੇ ਦਿਨ ਸੇਵਾ ਨਿਭਾਉਣਗੇ। ਸਭ ਤੋਂ ਪਹਿਲਾਂ ਪਹਿਰੇਦਾਰ ਦੇ ਵਜੋਂ ਸੇਵਾ ਕਰਨਗੇ ਸੁਖਬੀਰ ਸਿੰਘ ਬਾਦਲ। ਲੰਗਰ ਹਾਲ ਦੇ ਵਿੱਚ ਜੂਠੇ ਭਾਂਡਿਆਂ ਦੀ ਵੀ ਸੇਵਾ ਨਿਭਾਉਣਗੇ। ਸੁਖਬੀਰ ਸਿੰਘ ਬਾਦਲ 1 ਘੰਟਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੀਰਤਨ ਵੀ ਸਰਵਣ ਕਰਨਗੇ। 3 ਅਤੇ 4 ਦਸੰਬਰ ਨੂੰ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਉਹਨਾਂ ਦੇ ਵੱਲੋਂ ਨਿਭਾਈ ਗਈ ਸੀ। ਸੁਖਬੀਰ ਸਿੰਘ ਬਾਦਲ ਨੇ 5 ਅਤੇ 6 ਦਸੰਬਰ ਨੂੰ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਈ। ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਜੋ ਧਾਰਮਿਕ ਸਜ਼ਾ ਸੁਖਬੀਰ ਸਿੰਘ ਬਾਦਲ ਅਤੇ ਤਮਾਮ ਅਕਾਲੀ ਆਗੂਆਂ ਨੂੰ ਲਗਾਈ ਗਈ, ਉਹ ਨਿਭਾਈ ਜਾ ਰਹੀ ਹੈ। 7 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਸੇਵਾ ਦੀ ਸ਼ੁਰੂਆਤ ਹੋਈ ਸੀ ਤੇ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਵਾ ਦਾ ਦੂਜਾ ਦਿਨ ਹੈ। ਤਾਂ ਪਹਿਲਾਂ ਪਹਿਰੇਦਾਰ ਦੇ ਵਜੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਨਿਭਾਈ ਜਾਏਗੀ। ਇਸੇ ਤਰੀਕੇ ਦੇ ਨਾਲ ਪਹਿਰੇਦਾਰ ਦੀ ਪੋਸ਼ਾਕ ਦੇ ਵਿੱਚ ਹੱਥ ਦੇ ਵਿੱਚ ਬਰਛਾ ਫੜ ਕੇ ਸੇਵਾ ਨਿਭਾਉਣਗੇ ਸੁਖਬੀਰ ਸਿੰਘ ਬਾਦਲ। ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੂਜੇ ਦਿਨ ਸੇਵਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਿਭਾਈ ਜਾਏਗੀ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਗਾਈ ਗਈ ਹੈ, ਜਿਸ ਦੇ ਤਹਿਤ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਸੇਵਾ ਜਿਹੜੀ ਹੈ ਉਹ ਨਿਭਾਈ ਜਾਏਗੀ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਪਹਿਲਾਂ ਦੀਆਂ ਇਹ ਤਸਵੀਰਾਂ ਨੇ ਜਦੋਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸੇਵਾ ਨਿਭਾਈ ਹੈ। ਸਭ ਤੋਂ ਪਹਿਲਾਂ ਪਹਿਰੇਦਾਰ ਦੀ ਪੋਸ਼ਾਕ ਪਾ ਕੇ ਹੱਥ ਦੇ ਵਿੱਚ ਬਰਛਾ ਫੜ ਕੇ ਸੇਵਾ ਨਿਭਾਈ ਪਹਿਰੇਦਾਰ ਦੀ। ਉਸ ਤੋਂ ਬਾਅਦ ਗੁਰੂ ਘਰ ਵਿਖੇ ਕੀਰਤਨ ਸਰਵਣ ਕੀਤਾ ਤੇ ਜੂਠੇ ਭਾਂਡੇ ਵੀ ਉਹਨਾਂ ਦੇ ਵੱਲੋਂ ਮਾਂਜੇ ਗਏ ਨੇ। ਤਾਂ ਸੁਖਬੀਰ ਸਿੰਘ ਬਾਦਲ ਅਤੇ ਹੋਰ ਅਕਾਲੀ ਆਗੂਆਂ ਨੂੰ ਜੋ ਧਾਰਮਿਕ ਸਜ਼ਾ ਜਾਂ ਤਨਖਾਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਗਾਈ ਗਈ, ਅੱਜ ਉਸ ਦਾ 6ਵਾਂ ਦਿਨ ਹੈ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਵਾ ਦਾ ਅੱਜ ਦੂਜਾ ਦਿਨ ਹੈ। ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਦੂਜੇ ਦਿਨ ਵੀ ਸਭ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਪਹਿਰੇਦਾਰ ਦੇ ਵਜੋਂ ਸੇਵਾ ਨਿਭਾਉਣਗੇ। ਉਸ ਤੋਂ ਬਾਅਦ ਗੁਰੂ ਘਰ ਵਿਖੇ ਕੀਰਤਨ ਸਰਵਣ ਕਰਨਗੇ। ਕੀਰਤਨ ਸਰਵਣ ਕਰਨ ਤੋਂ ਬਾਅਦ ਜੂਠੇ ਭਾਂਡੇ ਮਾਂਜਣ ਦੀ ਸੇਵਾ ਵੀ ਉਹਨਾਂ ਦੇ ਵੱਲੋਂ ਨਿਭਾਈ ਜਾਏਗੀ। ਹਾਲਾਂਕਿ ਇਸ ਦਰਮਿਆਨ ਜਿਹੜੇ ਸੁਰੱਖਿਆ ਦੇ ਆਲਾ ਇੰਤਜ਼ਾਮ ਨੇ ਉਹ ਵੀ ਕੀਤੇ ਜਾ ਰਹੇ ਨੇ। ਇਸ ਵਕਤ ਦੀ ਕੀ ਕੁਝ ਤਸਵੀਰ ਹੈ, ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਆਸ਼ਕ ਜੁੜ ਚੁੱਕੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ। ਤਾਂ ਜਸਪ੍ਰੀਤ, ਕੀ ਕੁਝ ਤਸਵੀਰਾਂ ਨੇ, ਖਾਸ ਤੌਰ ਦੇ ਉੱਤੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਕੀ ਆਲਾ ਇੰਤਜ਼ਾਮ ਨੇ? ਅੱਜ ਦੂਜਾ ਦਿਨ ਹੈ ਸੁਖਬੀਰ ਸਿੰਘ ਬਾਦਲ ਦੀ ਸੇਵਾ ਦਾ।
ਬਿਲਕੁਲ, ਅੱਜ ਦੂਜਾ ਦਿਨ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਜਾਣੀ ਕਿ ਕੁੱਲ ਦਿਨ ਦੀ ਗੱਲ ਕੀਤੀ ਜਾਵੇ ਤਾਂ 6ਵਾਂ ਦਿਨ ਹੋ ਚੁੱਕਿਆ ਆ ਸੇਵਾ ਦਾ ਜਿਹੜਾ ਸ਼ੁਰੂ ਹੋਇਆ। ਅੱਜ ਤੋਂ ਜਿਹੜੀ ਸੇਵਾ ਪਹਿਲਾਂ ਜਿਹੜੀ ਪਹਿਰੇਦਾਰ ਦੀ ਨਿਭਾਈ ਜਾਵੇਗੀ, ਉਸ ਤੋਂ ਬਾਅਦ ਕੀਰਤਨ ਸਰਵਣ ਕੀਤਾ ਜਾਵੇਗਾ, ਫਿਰ ਜੂਠੇ ਬਰਤਨਾਂ ਦੀ ਜਿਹੜੀ ਉਹ ਸੇਵਾ ਕੀਤੀ ਜਾਵੇਗੀ। ਇਸੇ ਥਾਂ ਤੇ ਜਿੱਥੇ ਇਸ ਸਮੇਂ ਅਸੀਂ ਮੌਜੂਦ ਆ, ਉੱਥੇ ਹੀ ਜਿਹੜਾ ਸੁਰੱਖਿਆ ਦੇ ਇੰਤਜ਼ਾਮ ਦੀ ਗੱਲ ਕੀਤੀ ਜਾਵੇ ਤਾਂ ਪੁਖਤਾ ਕਰ ਲਿੱਤੇ ਗਏ ਨੇ, ਕਿਉਂਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰੀ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਚੌਕਸ ਹੈ ਤੇ ਇਸ ਦੇ ਨਾਲ ਸਰਕਾਰ ਵੀ ਨਹੀਂ ਚਾਹੁੰਦੀ ਕੋਈ ਐਸੀ ਗੱਲ ਹੁਣ ਅੱਗੇ ਵਧੇ ਤਾਂ ਕਿ ਉਹਨਾਂ ਤੇ ਇਲਜ਼ਾਮ ਆਵੇ। ਸੋ ਇੰਤਜ਼ਾਮ ਦਿਖਾ ਦਿੰਦੇ ਹਾਂ ਤੇ ਇੱਥੇ ਤਕਰੀਬਨ ਜਿਹੜਾ ਆ ਹੁਣ ਸਾਰੇ ਹੀ ਜਿਹੜੇ ਨੇ ਸੀਨੀਅਰ ਲੀਡਰਸ਼ਿਪ ਦੇ ਨਾਲ ਨਾਲ ਜਿਹੜੇ ਨੇ ਸੀਨੀਅਰ ਸੁਰੱਖਿਆ ਕਰਮੀ ਉਹ ਮੌਜੂਦ ਨੇ ਇੱਥੇ, ਕਿਉਂਕਿ ਜਾਇਜ਼ਾ ਲਿੱਤਾ ਜਾ ਰਿਹਾ, ਹਰ ਇੱਕ ਜਿਹੜਾ ਇੰਤਜ਼ਾਮ ਜਿਹੜਾ ਚੈੱਕ ਕੀਤਾ ਜਾ ਰਿਹਾ ਤੇ ਥੋੜ੍ਹੀ ਦੇਰ ਦੇ ਵਿੱਚ ਜਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪੁੱਜਣਗੇ ਤੇ ਫਿਰ ਇੱਥੇ ਜਾ ਕੇ ਹੀ ਜਿਹੜੀ ਉਹ ਸੇਵਾ ਉਹ ਸ਼ੁਰੂ ਹੋ ਜਾਵੇਗੀ।
ਹੂੰ
ਫਿਲਹਾਲ ਜਿਹੜਾ ਅਰਦਾਸ ਜਿਹੜੀ ਹੁਣ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਇਸ ਕਰਕੇ ਜਿਹੜਾ ਆ ਸਾਰੇ ਗੁਰੂ ਅੱਗੇ ਜਿਹੜੇ ਨੇ ਸਿਰ ਝੁਕਾ ਕੇ ਇੱਥੇ ਖੜ੍ਹੇ ਨੇ ਤੇ ਤਮਾਮ ਲੀਡਰ ਦੇ ਵਿੱਚ ਸਿਕਿਉਰਿਟੀ ਹੈ, ਕਿਉਂਕਿ ਆਮ ਕਰਕੇ ਸਿਵਲ ਵਰਦੀ ਦੇ ਵਿੱਚ ਜਿਹੜੀ ਸਾਰੀ ਸਿਕਿਉਰਿਟੀ ਜ਼ਿਆਦਾ ਲਾਈ ਜਾਂਦੀ ਹੈ ਕਿ ਆਉਣ ਜਾਣ ਵਾਲੀ ਜਿਹੜੀ ਸੰਗਤ ਹੈ ਉਹਨੂੰ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ ਜਾਂ ਉਹ ਪੈਨਿਕ ਨਾ ਹੋਵੇ। ਇਸੇ ਕਰਕੇ ਜਿਹੜਾ ਸਾਰੇ ਇੰਤਜ਼ਾਮ ਜਿਹੜੇ ਨੇ ਇੱਥੇ ਉਹ ਮੁਕੰਮਲ ਹੋ ਚੁੱਕੇ ਨੇ। ਚੰਦ ਮਿੰਟਾਂ 'ਚ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਇੱਥੇ ਉਹ ਪਹੁੰਚਣਗੇ ਤੇ ਫਿਰ ਉਸ ਤੋਂ ਬਾਅਦ ਆ ਕੇ ਇਸੇ ਥਾਂ 'ਤੇ ਜਿੱਥੇ ਇਸ ਸਮੇਂ ਅਸੀਂ ਮੌਜੂਦ ਹੈ ਇੱਥੇ ਆ ਕੇ ਪੋਸ਼ਾਕੇ ਪਾ ਕੇ ਤੇ ਹੱਥ 'ਚ ਬਰਛਾ ਫੜ ਕੇ ਜਿਹੜਾ ਹੈ ਪਹਿਰੇਦਾਰ ਦੇ ਤੌਰ 'ਤੇ ਜਿਹੜੀ ਆਪਣੀ ਪਹਿਲਾਂ ਸਜ਼ਾ ਪੂਰੀ ਕਰਨਗੇ ਤੇ ਫਿਰ ਕੀਰਤਨ ਸਰਵਣ ਕੀਤਾ ਜਾਵੇਗਾ ਤੇ ਫਿਰ ਜੂਠੇ ਬਰਤਨਾਂ ਦੀ ਜਿਹੜੀ ਉਹ ਸੇਵਾ ਜਿਹੜੀ ਕੀਤੀ ਜਾਵੇ। ਇੱਕ ਵਾਰ ਮਾਹੌਲ ਜ਼ਰੂਰ ਦਿਖਾ ਦਿੰਦੇ ਹਾਂ, ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜਿਹੜੀ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਉਸਦੇ ਪੱਖ ਨਾਲੋਂ ਵੀ ਜਿਹੜੀ ਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹਰ ਇੱਕ ਗੇਟ, ਹਰ ਇੱਕ ਜਗ੍ਹਾ ਦੇ ਉੱਤੇ ਪੂਰੀ ਚੈੱਕ ਪੋਸਟ ਲਾਈਆਂ ਗਈਆਂ ਨੇ, ਚੈੱਕ ਕੀਤਾ ਜਾ ਰਿਹਾ ਤਾਂ ਕਿ ਸਿਕਿਉਰਿਟੀ ਕਿਤੇ ਵੀ ਜਿਹੜੀ ਆ ਕੋਲੈਪਸ ਨਾ ਹੋਵੇ, ਸਿਕਿਉਰਿਟੀ ਜਿਹੜੀ ਆ ਉਸੇ ਤਰੀਕੇ ਨਾਲ ਜਿਹੜਾ ਹੈ ਬਰਕਰਾਰ ਰਹੇ ਤੇ ਆਮ ਜਿਹੜੀ ਆਉਣ ਜਾਣ ਵਾਲੀ ਸੰਗਤ ਹੈ ਉਹਨੂੰ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਤਸਵੀਰ ਹੈ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ, ਜਿੱਥੇ ਤਮਾਮ ਜਿਹੜੇ ਨੇ ਲੀਡਰਸ਼ਿਪ ਹਜੇ ਪਹੁੰਚਣੀ ਸ਼ੁਰੂ ਹੋਈ ਹੈ।
ਹੂੰ
ਹਾਲਾਂਕਿ ਸੀਨੀਅਰ ਲੀਡਰ ਜਿਹੜੇ ਨੇ ਅਮਨ ਉਹ ਹਜੇ ਪਹੁੰਚਣੇ ਸ਼ੁਰੂ ਹੋਣਗੇ, ਕਿਉਂਕਿ ਸਮਾਂ ਜਿਹੜਾ ਅਕਸਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ 8:30 ਦੇ ਕਰੀਬ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਜਿਹੜੇ ਇੱਥੇ ਉਹ ਪਹੁੰਚੇ ਸੀ, ਜਿਨ੍ਹਾਂ ਵੱਲੋਂ ਆਪਣੀ ਸੇਵਾ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਸੀਗੀ। ਸੋ ਇਹ ਤਸਵੀਰਾਂ ਨੇ ਅੱਜ ਦੀਆਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਜੀ
ਅਰਦਾਸ ਚੱਲ ਰਹੀ ਹੈ, ਅਰਦਾਸ ਤੋਂ ਬਾਅਦ ਫਿਰ ਤਮਾਮ ਜਿਹੜੀ
ਬਿਲਕੁਲ ਜਸਪ੍ਰੀਤ, ਕਿਉਂਕਿ ਅਰਦਾਸ ਬੇਨਤੀ ਹੋ ਰਹੀ ਹੈ, ਉਸ ਤੋਂ ਬਾਅਦ ਜਿਹੜੀ ਸੇਵਾ ਹੈ ਸੁਖਬੀਰ ਸਿੰਘ ਬਾਦਲ ਪਹੁੰਚਣਗੇ, ਉਸ ਦੀ ਸ਼ੁਰੂਆਤ ਹੋਏਗੀ। ਹਾਲਾਂਕਿ ਕੁਝ ਲੀਡਰ ਅਸੀਂ ਵੇਖ ਪਾ ਰਹੇ ਹਾਂ ਕਿ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੋਣ ਦੇ ਲਈ ਪਹੁੰਚ ਚੁੱਕੇ ਨੇ, ਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਇਸ ਤੋਂ ਪਹਿਲਾਂ ਸ੍ਰੀ ਦਰਬਾਰ ਸਾਹਿਬ ਵਿਖੇ ਪਹਿਲੇ ਦਿਨ ਜਿਹੜੀ 2 ਦਿਨ ਉਹਨਾਂ ਦੇ ਵੱਲੋਂ ਸੇਵਾ ਨਿਭਾਈ ਗਈ ਹੈ ਸੁਖਬੀਰ ਸਿੰਘ ਬਾਦਲ ਅਤੇ ਤਮਾਮ ਜਿਹੜੇ ਅਕਾਲੀ ਲੀਡਰ ਨੇ, ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੇ ਹੁਣ ਅੱਜ ਦੂਜਾ ਦਿਨ ਸ੍ਰੀ ਫਤਿਹਗੜ੍ਹ ਸਾਹਿਬ ਦਾ ਹੈ। ਕਿਉਂਕਿ ਇਹ ਦੂਜਾ ਦਿਨ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਸੁਰੱਖਿਆ ਦੇ ਜਿਹੜੇ ਇੰਤਜ਼ਾਮਾਤ ਨੇ ਉਹ ਪਹਿਲਾਂ ਹੀ ਜਿਹੜੇ ਕਰ ਲਏ ਜਾਂਦੇ ਨੇ, ਕਿਉਂਕਿ ਇਹ ਤੀਜੀ ਜਗ੍ਹਾ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਸੇਵਾ ਨਿਭਾ ਰਹੇ ਨੇ। ਅੱਜ ਦੀ ਕੀ ਰੂਪਰੇਖਾ ਰਹਿਣ ਵਾਲੀ ਹੈ, ਕਿਹੜਾ ਕਿਹੜਾ ਲੀਡਰ ਇੱਥੇ ਜਸਪ੍ਰੀਤ ਪਹੁੰਚਣ ਵਾਲਾ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਜੋ ਕਿ ਨੇ ਉਹ ਦੋਵੇਂ ਜਣੇ ਸਭ ਤੋਂ ਪਹਿਲਾਂ ਪਹਿਰੇਦਾਰੀ ਦੀ ਸੇਵਾ ਕਰਨਗੇ, ਬਾਕੀ ਲੀਡਰਾਂ ਦੀ ਕੀ ਕੋਈ ਸੇਵਾ ਹੈ ਅੱਜ ਦੇ ਦਿਨ ਦੀ?
ਹਾਂ ਬਿਲਕੁਲ, ਦੇਖੋ ਪਹਿਲਾਂ ਦੋਨਾਂ ਜਣਿਆਂ ਦੀ ਪਹਿਰੇਦਾਰ ਦੀ ਸੇਵਾ ਹੈ। ਹਾਲਾਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸੇਵਾ ਹੈ ਤੇ ਉਸ ਤੋਂ ਬਾਅਦ ਜਿਹੜਾ ਆ ਗੱਲ ਕੀਤੀ ਜਾਵੇ ਤਾਂ ਸੁਖਦੇਵ ਸਿੰਘ ਢੀਂਡਸਾ ਨੇ ਜਿਹੜੇ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੀਗੇ ਕੱਲ੍ਹ ਜਿਹੜੇ ਉਹਨਾਂ ਵੱਲੋਂ ਸੇਵਾ ਉੱਥੇ ਨਿਭਾਈ ਜਾ ਰਹੀ ਸੀਗੀ ਤੇ ਬਾਕੀ ਲੀਡਰਾਂ ਨੂੰ ਜਿਹੜੀ ਹੈ ਕੇਵਲ ਕੀਰਤਨ ਸਰਵਣ ਕਰਨ ਤੇ ਭਾਂਡੇ ਮਾਂਜਣ ਦੀ ਜਿਹੜੀ ਹੈ ਉਹ ਸੇਵਾ ਉਹ ਦਿੱਤੀ ਗਈ ਹੈ ਕਿ ਸਿਰਫ ਜਿਹੜਾ ਕੀਰਤਨ ਸਰਵਣ ਕੀਤਾ ਜਾਵੇ ਤੇ ਜਿਹੜੇ ਭਾਂਡੇ ਮਾਂਜੇ ਜਾਣ ਤੇ ਬਾਕੀ ਜਿਹੜਾ ਆ ਸਿਰਫ ਦੋ ਜਿਹੜੇ ਸ਼ਖਸੀ, ਚਾਹੇ ਉਹਨਾਂ 'ਚੋਂ ਸੁਖਬੀਰ ਸਿੰਘ ਬਾਦਲ ਹੋਣ, ਜਾਂ ਫਿਰ ਸੁਖਦੇਵ ਸਿੰਘ ਢੀਂਡਸਾ, ਦੋਹਾਂ ਨੂੰ ਪਹਿਰੇਦਾਰੀ ਦੀ ਜਿਹੜੀ ਸੇਵਾ ਲਾਈ ਗਈ ਸੀ ਕਿ ਪੰਜੇ ਤਖਤਾਂ ਦੇ ਉੱਤੇ, ਤਿੰਨ ਤਖਤ ਤੇ ਦੋ ਗੁਰਦੁਆਰਿਆਂ ਸਾਹਿਬ ਦੇ ਉੱਤੇ, ਤੇ ਜਿੱਥੋਂ ਦੋ ਵੱਡੇ ਗੁਰਦੁਆਰੇ ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਫਤਿਹਗੜ੍ਹ ਸਾਹਿਬ ਹੈ ਤੇ ਦੂਜਾ ਮੁਕਤਸਰ ਸਾਹਿਬ ਆ। ਸਾਰੀ ਸਿਕਿਉਰਿਟੀ ਤੁਹਾਨੂੰ ਨਾਲ ਨਾਲ ਦਿਖਾ ਰਿਹਾ, ਦੇਖੋ ਪੂਰੀ ਸਿਕਿਉਰਿਟੀ ਲੱਗ ਚੁੱਕੀ ਹੈ। ਇਸੇ ਜਗ੍ਹਾ ਤੋਂ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਐਂਟਰ ਕਰਨਗੇ, ਇਸੇ ਜਗ੍ਹਾ ਤੋਂ ਜਿਹੜੀ ਉਹ ਐਂਟਰੀ ਕੀਤੀ ਜਾਵੇਗੀ। ਚੰਦ ਮਿੰਟਾਂ 'ਚ ਪਹੁੰਚਣ ਵਾਲੇ ਨੇ, ਕਿਉਂਕਿ ਲਗਾਤਾਰ ਸੁਰੱਖਿਆ ਦੇ ਵਿੱਚ ਕੋਈ ਕੋਤਾਹੀ ਜਿਹੜੀ ਉਹ ਨਹੀਂ ਵਰਤੀ ਜਾਵੇਗੀ। ਇਸ ਕਰਕੇ ਹੀ ਹਰ ਲੇਅਰਸ, ਵੱਖ ਵੱਖ ਲੇਅਰਸ ਜਿਹੜੀਆਂ ਤਿਆਰ ਕੀਤੀਆਂ ਗਈਆਂ ਸਿਵਲ ਦੇ ਵਿੱਚ, ਉਹਦੇ ਵਿੱਚ ਤੇ ਤਮਾਮ ਜਿਹੜੇ ਨੇ ਇੱਥੇ ਸੁਰੱਖਿਆ ਕਰਮੀ ਜਿਹੜੇ ਮੌਜੂਦ ਨੇ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਤੇ ਐਸਪੀ ਫਤਿਹਗੜ੍ਹ ਸਾਹਿਬ ਯਾਦਵ ਸਾਹਿਬ ਸਾਡੇ ਨਾਲ ਮੌਜੂਦ ਹੈ। ਯਾਦਵ ਸਾਹਿਬ, ਕਿਸ ਤਰੀਕੇ ਦੀ ਸੁਰੱਖਿਆ, ਆਖਿਰਕਾਰ ਵੀਆਈਪੀ ਮੂਵਮੈਂਟ ਹੈ ਲਗਾਤਾਰ 2 ਦਿਨ?
ਸਾਰੀ ਸੁਰੱਖਿਆ ਦੇ ਪ੍ਰਬੰਧ ਹੈ ਜੀ, ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਏ, ਇਸ ਕਰਕੇ ਸਾਰੇ ਪ੍ਰਬੰਧ ਕੀਤੇ ਗਏ ਜੀ।
ਸੋ ਬਿਲਕੁਲ ਜਿਹੜੇ ਨੇ ਸਾਰੇ ਪ੍ਰਬੰਧ ਕੀਤੇ ਗਏ ਨੇ, ਸੰਗਤ ਨੂੰ ਵੀ ਧਿਆਨ 'ਚ ਰੱਖਦਿਆਂ ਹੋਇਆਂ ਇਹ ਸਾਰੇ ਪ੍ਰਬੰਧ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਸੋ ਇਹ ਤੁਹਾਨੂੰ ਜਿਹੜੀ ਤਸਵੀਰ ਇਸ ਸਮੇਂ ਅਸੀਂ ਦਿਖਾ ਰਹੇ ਹਾਂ, ਤਮਾਮ ਜਿਹੜੇ ਨੇ ਇੱਥੇ ਸਿਵਲ ਦੇ ਵਿੱਚ ਸਾਰੇ ਹੀ ਸੀਨੀਅਰ ਪੁਲਿਸ ਕਰਮੀ ਨੇ ਜਿਹੜੇ ਇੰਤਜ਼ਾਰ ਦੇ ਵਿੱਚ ਖੜੇ ਨੇ। ਹਰ ਇੱਕ ਗੇਟ, ਹਰ ਇੱਕ ਜਗ੍ਹਾ ਦੇ ਉੱਤੇ ਇੱਕ ਇੱਕ ਚੈੱਕ ਪੋਸਟ ਲਾਈ ਗਈ ਆ ਤੇ ਉਸ ਤੋਂ ਇਲਾਵਾ ਫਿਲਟਰ ਕੀਤਾ ਜਾ ਰਿਹਾ। ਇਹ ਵੀ ਧਿਆਨ ਰੱਖਿਆ ਜਾ ਰਿਹਾ ਕਿ ਕਿਸੇ ਵੀ ਤਰੀਕੇ ਨਾਲ ਕੋਈ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਆਮ ਸਿਵਲ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਜਦ ਸੰਗਤ ਆਉਂਦੀ ਆ ਤਾਂ ਉਹਦਾ ਖਾਸ ਧਿਆਨ ਰੱਖਿਆ ਜਾਂਦਾ। ਗੁਰਦੁਆਰਾ ਸਾਹਿਬ ਇੱਕ ਐਸੀ ਥਾਂ ਹੈ ਜਿਸ ਤੋਂ ਬਾਅਦ ਜਿਹੜਾ ਆ ਜਿੱਥੇ ਆਮ ਸੰਗਤ ਨੂੰ ਦਿੱਕਤ ਨਾ ਆਉਣ ਤੋਂ ਬਾਵਜੂਦ ਵੀ ਜਿਹੜਾ ਆ ਇਹ ਧਿਆਨ ਅਮਨ ਜਿਹੜਾ ਰੱਖਿਆ ਜਾ ਰਿਹਾ। ਸੋ ਇਹ ਇੱਕ ਐਂਟਰੀ ਗੇਟ ਹੈਗਾ ਜਿੱਥੋਂ ਹੁਣੇ ਜਿਹੜਾ ਆ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਐਂਟਰੀ ਕਰਨਗੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਅੰਦਰ ਉਸ ਥਾਂ ਤੇ ਜਿੱਥੇ ਇਸ ਸਮੇਂ ਅਸੀਂ ਮੌਜੂਦ ਸੀ ਉਸ ਥਾਂ ਤੇ ਜਿਹੜਾ ਲੈ ਕੇ ਜਾਇਆ ਜਾਵੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਜਾ ਕੇ ਉਹ ਸਭ ਤੋਂ ਪਹਿਲਾਂ ਪਹਿਰੇਦਾਰ ਦੀ ਜਿਹੜੀ ਆਪਣੀ ਸੇਵਾ ਬਿਲਕੁਲ।
ਜਸਪ੍ਰੀਤ, ਇਹ ਇੰਤਜ਼ਾਮਾਤ ਜਿਹੜੇ ਨੇ ਉਹ ਪੁਲਿਸ ਦੇ ਨੇ, ਇਸ ਤੋਂ ਇਲਾਵਾ ਐਸਜੀਪੀਸੀ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਖਾਸ ਤੌਰ ਦੇ ਉੱਤੇ ਕਿ ਸੰਗਤ ਵੀ ਪਰੇਸ਼ਾਨ ਨਾ ਹੋਵੇ, ਸੁਰੱਖਿਆ ਦੇ ਵਿੱਚ ਵੀ ਕੋਈ ਕੋਤਾਹੀ ਨਾ ਵਰਤੀ ਜਾਵੇ?
ਦੇਖੋ, ਐਸਜੀਪੀਸੀ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਵੀ ਆਪਣੇ ਪੂਰੇ ਪ੍ਰਬੰਧ ਕੀਤੇ ਗਏ ਨੇ। ਕੋਈ ਟਾਸਕ ਫੋਰਸ ਹਮੇਸ਼ਾ ਹੀ ਜਿਹੜਾ ਆ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੀ ਹੈ, ਇੱਥੇ ਜਿਹੜੀ ਤਾਦਾਦ ਉਹਦੀ ਵਧਾ ਦਿੱਤੀ ਜਾਂਦੀ ਹੈ ਤਾਂ ਕਿ ਜਿਹੜਾ ਇੱਕ ਘੇਰਾ ਐਸਜੀਪੀਸੀ ਦਾ ਵੀ ਰਹੇ, ਕਿਉਂਕਿ ਆਮ ਜਿਹੜੀ ਮਰਿਆਦਾ ਸਹਿਤ ਸੰਗਤ ਨੂੰ ਜਿਹੜਾ ਆ ਡੀਲ ਕਰਨਾ ਆ ਉਹ ਜ਼ਿਆਦਾ ਬੈਟਰ ਜਿਹੜੇ ਨੇ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਉਹ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਉਸ ਤਰੀਕੇ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੁੰਦੀ ਹੈ ਕਿ ਕਿਵੇਂ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤ ਨੂੰ ਜਿਹੜਾ ਆ ਉਹ ਡੀਲ ਕਰਨਾ ਸੰਗਤ ਦੇ ਨਾਲ। ਸੋ ਉਹ ਜਿਹੜੇ ਨੇ ਉਹਨਾਂ ਦਾ ਘੇਰਾ ਵੀ ਇੱਕ ਜਿਹੜਾ ਲਾਜ਼ਮੀ ਉੱਥੇ ਨਾਲ ਰਹੇਗਾ ਤੇ ਉਸ ਤੋਂ ਬਾਅਦ ਹਰ ਇੱਕ ਜਿੱਥੇ ਪੁਲਿਸ ਦੀ ਚੈੱਕ ਪੋਸਟ ਆ ਉੱਥੇ ਵੀ ਜਿਹੜਾ ਆ ਇੱਕ ਇੱਕ ਕਰਕੇ ਜਿਹੜੇ ਐਸਜੀਪੀਸੀ ਟਾਸਕ ਫੋਰਸ ਦੇ ਮੈਂਬਰ ਨੇ ਇੱਕ ਤੋਂ ਦੋ ਉਹ ਵੀ ਲਾਏ ਗਏ ਨੇ ਨਾਲ, ਤਾਂ ਕਿ ਸਹਿਯੋਗ ਜਿਹੜਾ ਆ ਪੁਲਿਸ ਨਾਲ ਸਾਂਝਾ ਕੀਤਾ ਜਾਵੇ।
ਜਸਪ੍ਰੀਤ, ਨਾਲ ਦੀ ਨਾਲ ਤਸਵੀਰਾਂ ਜ਼ਰੂਰ ਵਿਖਾਉਂਦੇ ਰਹੋ ਤੇ ਜਾਣਕਾਰੀ ਵੀ ਦਿੰਦੇ ਰਹੋ, ਪਰ ਤਸਵੀਰਾਂ ਮੌਜੂਦਾ ਹਾਲਾਤਾਂ ਦੀਆਂ ਜ਼ਰੂਰ ਸਾਂਝੀਆਂ ਕਰਿਓ ਦਰਸ਼ਕ ਦੇ ਨਾਲ।
ਤੇ ਆਮ ਪਹੁੰਚ ਚੁੱਕੇ ਨੇ, ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਅਮਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ।
ਜੀ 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 ਜੀ
ਸੋ ਜਿਹੜੇ ਨੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਸੋ ਬਿਲਕੁਲ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ।
ਤਾਂ ਇੱਥੇ ਹਲਚਲ ਹੁੰਦੀ ਨਜ਼ਰ ਆ ਰਹੀ ਹੈ ਗੁਰੂ ਘਰ ਦੇ ਬਾਹਰ।
ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੇ ਕਰ
ਕੁਝ ਗੱਡੀਆਂ ਦਾ ਜਿਹੜਾ ਕਾਫਲਾ ਹੈ ਉਹ ਵੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਐਂਟਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਅੱਗੇ ਪਾਇਲਟ ਜਿਪਸੀ ਤੇ ਨਾਲ ਤਾਂ ਇੱਥੇ ਸੁਖਬੀਰ ਸਿੰਘ ਬਾਦਲ ਦੇ ਪਹੁੰਚਣ ਦਾ ਜ਼ਿਕਰ ਜਿਹੜਾ ਉਹ ਕੀਤਾ ਜਾ ਰਿਹਾ ਮੇਰੇ ਸਹਿਯੋਗੀ ਜਸਪ੍ਰੀਤ ਦੇ ਵੱਲੋਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਹੁੰਚ ਰਹੇ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਉਸ ਦੇ ਨਾਲ ਹੀ ਜਿਹੜੇ ਆਲਾ ਇੰਤਜ਼ਾਮ ਨੇ ਉਹ ਸੁਰੱਖਿਆ ਦੇ ਨਜ਼ਰ ਆ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਚੁੱਕੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਧਾਰਮਿਕ ਸਜ਼ਾ ਉਹਨਾਂ ਨੂੰ ਲਗਾਈ ਗਈ ਹੈ, ਤਨਖਾਹ ਲਗਾਈ ਗਈ ਹੈ, ਉਸ ਨੂੰ ਪੂਰਾ ਕਰਨ ਦੇ ਲਈ। ਤਾਂ ਅੱਜ ਦੂਜਾ ਦਿਨ ਸ੍ਰੀ ਫਤਿਹਗੜ੍ਹ ਸਾਹਿਬ ਦਾ ਤੇ ਅੱਜ ਦੂਜੇ ਦਿਨ ਵੀ ਸੇਵਾ ਨਿਭਾਉਣਗੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੂਰੇ ਇੰਤਜ਼ਾਮਾਤ ਇੱਥੇ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੀ ਆਪਣੀ ਸਿਕਿਉਰਿਟੀ, ਕਿਉਂਕਿ Z+ security Sukhbir Singh Badal ਨੂੰ ਮਿਲੀ ਹੋਈ ਹੈ, ਤਾਂ ਉਹ ਵੀ ਪੂਰੇ ਤਰੀਕੇ ਦੇ ਨਾਲ ਸਤਰਕ ਨਜ਼ਰ ਆ ਰਹੀ ਹੈ। ਤਾਂ ਦੂਜੇ ਪਾਸੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੀ ਕੋਈ ਸੁਰੱਖਿਆ ਦੇ ਵਿੱਚ ਕੋਤਾਹੀ ਜਿਹੜੀ ਹੈ ਇੱਥੇ ਨਾ ਸਾਹਮਣੇ ਆਵੇ। ਹਾਲਾਂਕਿ ਇੱਕ ਵਾਰ ਤਾਂ ਫਜ਼ੀਅਤ ਜਿਹੜੀ ਹੈ ਉਹ ਅੰਮ੍ਰਿਤਸਰ ਪੁਲਿਸ ਦੀ ਵੇਖਣ ਨੂੰ ਮਿਲੀ, ਪਰ ਅਜਿਹੇ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੀ ਪੁਲਿਸ ਕਿਸੇ ਵੀ ਤਰੀਕੇ ਦੀ ਜਿਹੜੀ ਕੋਤਾਹੀ ਹੈ, ਕੋਈ ਵੀ ਅਣਗਹਿਲੀ ਹੈ, ਉਹ ਨਹੀਂ ਵਰਤੇਗੀ। ਤਾਂ ਲਾਜ਼ਮੀ ਹੈ ਅਜਿਹੇ ਦੇ ਵਿੱਚ ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਤਾਂ ਉਹਨਾਂ ਦੇ ਜਿਹੜੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਹਰ ਇੱਕ ਪਾਸੇ ਪੁਲਿਸ ਦੇ ਵੱਲੋਂ ਪੈਣੀ ਨਜ਼ਰ ਜਿਹੜੀ ਹੈ ਉਹ ਬਣਾਈ ਹੋਈ ਹੈ। ਤਾਂ ਇਹ ਤਸਵੀਰ ਸ੍ਰੀ ਫਤਿਹਗੜ੍ਹ ਸਾਹਿਬ ਦੀ ਸਾਂਝੀ ਕਰ ਰਹੇ ਹਾਂ। ਤਾਂ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਆਸ਼ਕ ਵੀ ਲਗਾਤਾਰ ਜੁੜੇ ਹੋਏ ਨੇ। ਤਾਂ ਜਸਪ੍ਰੀਤ, ਸੁਖਬੀਰ ਸਿੰਘ ਬਾਦਲ ਹੁਣ ਇੱਥੇ ਪਹੁੰਚ ਚੁੱਕੇ ਨੇ, ਸਭ ਤੋਂ ਪਹਿਲਾਂ ਪਹਿਰੇਦਾਰ ਦੇ ਵਜੋਂ ਸੇਵਾ ਨਿਭਾਉਣਗੇ ਤੇ ਕੌਣ-ਕੌਣ ਲੀਡਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਦੇ ਨਾਲ ਇੱਥੇ ਨਜ਼ਰ ਆ ਰਿਹਾ ਹੈ?
ਸਿਰਫ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੇ ਉਹਨੇ ਕਾਰ ਡਰਾਈਵ ਕਰਕੇ ਆਏ ਨੇ, ਉਹ ਬੰਟੀ ਰੋਮਾਣਾ ਨੇ ਜਿਹੜੇ ਨਾਲ ਉਹਨਾਂ ਦੇ ਪਹੁੰਚੇ ਨੇ। ਹਾਲਾਂਕਿ ਹਜੇ ਹੋਰ ਲੀਡਰਾਂ ਦਾ ਪਹੁੰਚਣਾ ਹਜੇ ਇੱਥੇ ਬਾਕੀ ਹੈ, ਕਿਉਂਕਿ ਜਿਹੜਾ ਆ ਇੱਕ ਇੱਕ ਕਰਕੇ ਜਿਹੜੇ ਲੀਡਰ ਆਪੋ ਆਪਣੇ ਵਹੀਕਲ ਦੇ ਨਾਲ ਇੱਥੇ ਪਹੁੰਚਦੇ ਨੇ, ਪਰ ਬੰਟੀ ਰੋਮਾਣਾ ਅੱਜ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਪਹੁੰਚੇ ਨੇ। ਇੱਥੋਂ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਹੁਣ ਜਿਹੜਾ ਕੁਝ ਹੋਰ ਸਾਥੀ ਜਿਹੜੇ ਨਜ਼ਰ ਆ ਰਹੇ ਨੇ, ਕਿਉਂਕਿ ਸਿਕਿਉਰਿਟੀ ਦਾ ਘੇਰਾ ਜ਼ਿਆਦਾ ਜਿਹੜਾ ਵਧਾਇਆ ਗਿਆ ਹੈ। ਸਿਕਿਉਰਿਟੀ ਦੇ ਘੇਰੇ ਕਰਕੇ ਹੀ ਜਿਹੜਾ ਗੱਲ ਕੀਤੀ ਜਾਵੇ ਤਾਂ ਬਿਲਕੁਲ ਐਂਟਰ ਹੋਣ ਦੇ ਲਈ ਕਿਸੇ ਦੂਜੇ ਨੂੰ ਇਜਾਜ਼ਤ ਨਹੀਂ ਹੁੰਦੀ। ਹਾਲਾਂਕਿ ਲੋਕਲ ਲੀਡਰਸ਼ਿਪ ਜ਼ਰੂਰ ਇੱਥੇ ਮੌਜੂਦ ਹੈ ਤੇ ਲੋਕਲ ਲੀਡਰਸ਼ਿਪ ਵੱਲੋਂ ਹੀ ਜਿਹੜਾ ਆ ਨਾਲ ਜਿਹੜਾ ਆ ਸਾਥ ਦਿੱਤਾ ਜਾ ਰਿਹਾ ਆ, ਪਰ ਇਹ ਵੱਖ-ਵੱਖ ਲੇਅਰਸ ਹੁੰਦੀਆਂ ਨੇ ਸਿਕਿਉਰਿਟੀ ਦੀਆਂ, ਲੇਅਰਸ ਨੂੰ ਜਿਹੜਾ ਆ ਨਾਲ ਜਿਹੜਾ ਮੇਨਟੇਨ ਕਰਨਾ ਪੈਂਦਾ ਆ, ਕਿਉਂਕਿ ਹੁਣ ਆਪਣੀ ਜਿਹੜੀ ਸਿਕਿਉਰਿਟੀ ਉਹ ਵੀ ਨਾਲ ਹੈਗੀ ਆ, Z+ ਨਾਲ ਹੈਗੀ ਆ, ਲੋਕਲ ਸਿਕਿਉਰਿਟੀ ਹੈਗੀ ਆ, ਉਹ ਤਮਾਮ ਸਿਕਿਉਰਿਟੀ ਆ। ਹੁਣ ਵੀਲ ਚੇਅਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ, ਉਹਨਾਂ ਨੂੰ ਵੀਲ ਚੇਅਰ ਦੇ ਉੱਤੇ ਜਿਹੜਾ ਆ ਉਹ ਨਾਲ ਲੈ ਕੇ ਜਾਇਆ ਜਾ ਰਿਹਾ। ਹੁਣ ਸਭ ਤੋਂ ਪਹਿਲਾਂ ਜਿਹੜਾ ਆ ਉਹ ਪਹਿਰੇਦਾਰ ਦੀ ਜਿਹੜੀ ਆਪਣੀ ਸਜ਼ਾ ਉਹਨਾਂ ਨੂੰ ਲਾਈ ਗਈ ਹੈ, ਧਾਰਮਿਕ ਸਜ਼ਾ ਪਹਿਰੇਦਾਰ ਦੀ, ਉਹ ਨਿਭਾਉਣਗੇ, ਤਾਂ ਉਸ ਤੋਂ ਬਾਅਦ ਫਿਰ ਜਿਹੜਾ ਆ ਇੱਕ ਇੱਕ ਕਰਕੇ ਅਗਲੀ ਜਿਹੜੀਆਂ ਸੇਵਾਵਾਂ ਜਿਹੜੀਆਂ ਉਹਨਾਂ ਵੱਲੋਂ ਆਪਣੀਆਂ ਨਿਭਾਈਆਂ ਜਾਣਗੀਆਂ। ਸੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਸੁਖਬੀਰ ਸਿੰਘ ਬਾਦਲ ਦੀਆਂ, ਜਦ ਹੁਣੇ ਉਹ ਜਿਹੜੇ ਪਹੁੰਚੇ ਨੇ।
ਤਾਂ ਇਹ ਇੱਕ ਇਹ ਕਹਿ ਸਕਦੇ ਕਿ ਦੂਜਾ ਦਿਨ ਅੱਜ ਹੈਗਾ ਇੱਥੇ ਅਮਨ ਉਹਨਾਂ ਦਾ, ਕਿ ਪਹਿਲਾ ਦਿਨ ਸੀ ਜਦ ਕੱਲ੍ਹ ਉਹ ਇੱਥੇ ਪਹੁੰਚੇ ਸੀਗੇ, ਸੋ ਅੱਜ ਦੂਜਾ ਦਿਨ ਹੈ। ਇਸ ਤੋਂ ਬਾਅਦ ਤਲਵੰਡੀ ਸਾਬੋ ਜਾ ਕੇ ਜਿਹੜਾ ਆ ਉਹਨਾਂ ਵੱਲੋਂ ਜਿਹੜਾ ਸੇਵਾ ਨਿਭਾਈ ਜਾਵੇਗੀ ਤੇ ਉਸ ਤੋਂ ਬਾਅਦ ਤਲਵੰਡੀ ਸਾਬੋ ਤੋਂ ਬਾਅਦ ਆਖਿਰਕਾਰ ਫਿਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਜਿਹੜਾ ਆ
ਜੀ।
ਅਗਲੀ ਇਸੇ ਤਰੀਕੇ ਨਾਲ ਅਗਲੇ ਦਰ ਪੜਾਅ ਦਾ ਪੜਾਅ ਮੁਕਤਸਰ ਸਾਹਿਬ ਪਹੁੰਚਣਗੇ। ਮੁਕਤਸਰ ਸਾਹਿਬ ਜਾ ਕੇ ਅੱਜ ਸੇਵਾ ਨਿਭਾਈ ਜਾਵੇਗੀ। ਤਿੰਨ ਜਿਹੜੇ ਨੇ ਇਸ ਤੋਂ ਬਾਅਦ ਲਗਾਤਾਰ ਚੱਲਦਾ ਆ ਰਿਹਾ। ਅੱਜ ਛੇਵਾਂ ਦਿਨ ਹੈਗਾ ਆ, ਸੱਤਵਾਂ ਦਿਨ ਜਿਹੜਾ ਤਲਵੰਡੀ ਸਾਬੋ, ਅੱਠਵਾਂ ਦਿਨ ਤਲਵੰਡੀ ਸਾਬੋ ਰਹੇਗਾ, ਨੌਵਾਂ ਦਿਨ ਮੁਕਤਸਰ ਸਾਹਿਬ ਤੇ 10ਵਾਂ ਦਿਨ ਵੀ ਜਿਹੜਾ ਮੁਕਤਸਰ ਸਾਹਿਬ ਉਹ ਰਹੇਗਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਅਸੀਂ ਤਮਾਮ ਲੀਡਰਸ਼ਿਪ ਦੀਆਂ, ਤਮਾਮ ਜਿਹੜੇ ਆਗੂਆਂ ਦੀਆਂ, ਤੇ ਇੱਥੇ ਜਿਹੜੇ ਅੱਜ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ, ਤਾਂ ਕਿ ਜਿਹੜਾ ਆ ਉਹਨਾਂ ਵੱਲੋਂ ਜਿਹੜੀ ਆ ਉਹ ਸੇਵਾ ਨਿਭਾਈ ਜਾ ਸਕੇ। ਸੋ ਇਹ ਹੁਕਮ ਹੈ ਗੁਰੂ ਦਾ, ਜੋ ਹੁਕਮ ਦਾ ਭਾਣਾ ਮੰਨਦਿਆਂ ਹੋਇਆਂ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇੱਥੇ ਅੱਜ ਪਹੁੰਚੇ ਨੇ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ।
ਤੇ ਬਿਲਕੁਲ
ਹੁਣ ਪਹੁੰਚ ਚੁੱਕੇ ਨੇ, ਬਿਲਕੁਲ ਡਿਊਟੀ ਤੇ ਪਹੁੰਚ ਚੁੱਕੇ ਨੇ। ਹੁਣ ਪੋਸ਼ਾਕ ਜਿਹੜੀ ਹੈ ਉਹ ਪਾਈ ਜਾਵੇਗੀ। ਪੋਸ਼ਾਕ ਪਾ ਕੇ ਅਮਨ ਜਿਹੜਾ ਫੇਰ ਜਿਹੜਾ ਹੱਥ 'ਚ ਜਿਹੜਾ ਵਰਸ਼ਾ ਫੜਿਆ ਜਾਵੇਗਾ। ਹਾਲਾਂਕਿ ਜੇ ਨਤਮਸਤਕ ਹੁੰਦੇ ਨਜ਼ਰ ਆ ਰਿਹਾ, ਜਿੱਥੇ ਜਿਹੜਾ ਮੱਥਾ ਟੇਕਿਆ ਜਾ ਰਿਹਾ, ਗੁਰੂ ਸਾਹਿਬ ਦਾ ਓਟ ਆਸਰਾ ਲਿੱਤਾ ਜਾ ਰਿਹਾ, ਤੇ ਉਸ ਤੋਂ ਬਾਅਦ ਆਖਿਰਕਾਰ ਫੇਰ ਜਿਹੜਾ ਆ ਅੱਗੇ ਆਪਣੀ ਸੇਵਾ ਵੱਲ ਜਾਇਆ ਜਾਵੇ, ਗੁਰੂ ਅੱਗੇ ਜਿਹੜਾ ਆ ਸਿਰ ਝੁਕਾਇਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਅਸੀਂ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ ਫਤਿਹਗੜ੍ਹ ਸਾਹਿਬ ਤੋਂ, ਕਿਉਂਕਿ ਹਾਲਾਂਕਿ ਜੇ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣਾ ਹਜੇ ਸੰਭਵ ਨਹੀਂ, ਕਿਉਂਕਿ ਵੀਲ ਚੇਅਰ ਤੇ ਨੇ ਸੁਖਬੀਰ ਬਾਦਲ ਖੁਦ, ਤੇ ਵੀਲ ਚੇਅਰ ਤੇ ਹੋਣ ਕਰਕੇ ਹੀ ਜਿਹੜਾ ਆ ਉਹਨਾਂ ਨੂੰ ਜਿਹੜਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਜਿਹੜਾ ਉਹ ਪੈ ਰਿਹਾ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਅਸੀਂ ਸੁਖਬੀਰ ਸਿੰਘ ਬਾਦਲ ਦੀਆਂ, ਜਿਹੜੇ ਇੱਥੇ ਪਹੁੰਚੇ ਨੇ ਸੁਖਬੀਰ ਬਾਦਲ, ਤੇ ਉਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਹਾਲਾਂਕਿ ਹਜੇ ਆਲੇ ਦੁਆਲੇ ਜਿਹੜਾ ਸੁਰੱਖਿਆ ਘੇਰਾ ਹੈ, ਆਲੇ ਦੁਆਲੇ ਜਿਹੜੇ ਆਮ ਜਿਹੜੇ ਲੋਕ ਮੌਜੂਦ ਨੇ ਜਿਹੜੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਹੁਣ ਇਸ ਸਮੇਂ ਤੁਸੀਂ ਦੇਖ ਪਾ ਰਹੇ ਹੋ।
ਤਾਂ ਬਿਲਕੁਲ ਮੇਰੇ ਸਹਿਯੋਗੀ ਜਸਪ੍ਰੀਤ ਸਿੰਘ ਅੱਜ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ, ਜਿੱਥੇ ਸੁਖਬੀਰ ਸਿੰਘ ਬਾਦਲ ਗੁਰੂ ਅੱਗੇ ਆਪਣਾ ਅਕੀਦਾ ਭੇਟ ਕਰਕੇ ਮੱਥਾ ਟੇਕਣ ਤੋਂ ਬਾਅਦ ਆਪਣੀ ਧਾਰਮਿਕ ਸੇਵਾ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਗਾਈ ਗਈ ਹੈ ਉਸ ਨੂੰ ਸੰਪੂਰਨ ਕਰਨਗੇ। ਅੱਜ ਦੂਜਾ ਦਿਨ ਸ੍ਰੀ ਫਤਿਹਗੜ੍ਹ ਸਾਹਿਬ ਦਾ, ਉਸ ਤੋਂ ਬਾਅਦ ਇਹ ਸੇਵਾ ਦਾ ਜਿਹੜਾ ਪੜਾਅ ਹੈ ਉਹ ਅੱਗੇ ਵਧੇਗਾ। ਤੇ ਜਿਵੇਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਸੁਣਾਇਆ ਗਿਆ, ਤਨਖਾਹ ਲਗਾਈ ਗਈ, ਧਾਰਮਿਕ ਸੇਵਾ ਜਿਹੜੀ ਹੈ ਸਜ਼ਾ ਲਗਾਈ ਗਈ, ਉਸ ਨੂੰ ਪੂਰਾ ਕਰ ਰਹੇ ਨੇ, ਗੁਰੂ ਦਾ ਭਾਣਾ ਮੰਨ ਰਹੇ ਨੇ। ਤਾਂ ਗੁਰੂ ਦਾ ਬਖਸ਼ਿੰਦ ਤਖਤ ਸ੍ਰੀ ਅਕਾਲ ਤਖਤ ਸਾਹਿਬ, ਜਿਸ ਦਾ ਹਰ ਹੁਕਮ ਹਰ ਇੱਕ ਸਿੱਖ ਮੰਨਦਾ ਹੈ। ਤਾਂ ਜਿਵੇਂ ਜਸਪ੍ਰੀਤ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਜੋ ਹੁਕਮ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਸੇ ਵੀ ਗੁਰਸਿੱਖ ਨੂੰ ਦਿੱਤਾ ਜਾਂਦਾ ਹੈ, ਉਹ ਮਨ ਨੀਵਾਂ ਕਰਕੇ ਉਸ ਹੁਕਮ ਨੂੰ ਸਿਰ ਮੱਥੇ ਪ੍ਰਵਾਨ ਕਰਦਾ ਹੈ ਤੇ ਉਸੇ ਤਰੀਕੇ ਦੇ ਨਾਲ ਇੱਕ ਨਿਮਾਣੇ ਸਿੱਖ ਦੇ ਵਜੋਂ ਸੁਖਬੀਰ ਸਿੰਘ ਬਾਦਲ ਵੀ ਧਾਰਮਿਕ ਸਜ਼ਾ ਨੂੰ ਪੂਰਾ ਕਰ ਰਹੇ ਨੇ।
ਹਾਂ ਬਿਲਕੁਲ, ਦੇਖੋ ਧਾਰਮਿਕ ਸਜ਼ਾ ਹੈ ਇੱਕ, ਇਹ ਤਨਖਾਹ ਜਿਸ ਨੂੰ ਕਿਹਾ ਜਾਂਦਾ, ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ, ਪਰ ਇਹ ਅਕਾਲ ਤਖਤ ਦੇ ਸਨਮੁਖ ਹੈ। ਜੋ ਵੀ ਇੱਕ ਸਿੱਖ ਆ ਦੁਨੀਆ ਜਿੱਥੇ ਕਿਤੇ ਵੀ ਵੱਸਦਾ ਹੋਵੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਜਦਾ ਕਰਦਾ, ਸਿਰ ਝੁਕਾਉਂਦਾ, ਉਹਦਾ ਹੁਕਮ ਜਿਹੜਾ ਸਿਰ ਮੱਥੇ ਮੰਨਦਾ। ਇਸੇ ਤਰੀਕੇ ਨਾਲ ਜਿਹੜਾ ਆ ਹੁਕਮ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਮੰਨਿਆ, ਤਮਾਮ ਅਕਾਲੀ ਦਲ ਲੀਡਰਸ਼ਿਪ ਨੇ ਮੰਨਿਆ, ਉਸ ਸਮੇਂ ਦੀ ਕੈਬਨਿਟ ਨੇ ਮੰਨਿਆ। ਜੋ ਹੁਕਮ ਦਿੱਤਾ ਗਿਆ ਉਸ ਹੁਕਮ ਤੇ ਚੱਲਦਿਆਂ ਹੋਇਆਂ ਹੀ ਆਖਿਰਕਾਰ ਜਿਹੜਾ ਆ ਇੱਥੇ ਅੱਜ ਸੁਖਬੀਰ ਸਿੰਘ ਬਾਦਲ ਹੁਣ ਜਿਹੜੇ ਨੇ ਆਪਣੀ ਸਜ਼ਾ ਜਿਹੜੀ ਉਹ ਪੂਰੀ ਕਰ ਰਹੇ, ਕਿਉਂਕਿ ਇਹ ਇੱਕ ਸਾਬਿਤ ਕਰ ਦਿੰਦਾ ਕਿ ਉਸ ਤਖਤ ਤੋਂ, ਉਸ ਅਕਾਲ ਪੁਰਖ ਤੋਂ ਉੱਪਰ ਕੋਈ ਵੀ ਨਹੀਂ, ਕੋਈ ਇਨਸਾਨ ਨਹੀਂ, ਚਾਹੇ ਉਹ ਕੋਈ ਵੀ ਹੋਵੇ, ਕੋਈ ਵੱਡਾ ਲੀਡਰ ਹੋਵੇ, ਕੋਈ ਹੋਰ ਸ਼ਖਸੀਅਤ ਹੋਵੇ, ਹਰ ਕੋਈ ਜਿਹੜਾ ਆ ਉਹ ਸਿਰ ਝੁਕਾਉਂਦਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ। ਇਸੇ ਤਰੀਕੇ ਨਾਲ ਹੀ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਪੇਸ਼ ਹੋਇਆ ਸੀ, ਬਿਨਾਂ ਕਿੰਤੂ ਪਰੰਤੂ ਕੀਤੇ, ਬਿਨਾਂ ਕੋਈ ਸਵਾਲ ਕੀਤੇ, ਉਹਨਾਂ ਨੇ ਹਰ ਇੱਕ ਹੁਕਮ ਨੂੰ ਸਿਰ ਮੱਥੇ ਜਿਹੜਾ ਲਿੱਤਾ ਤੇ ਉਸ ਦੇ ਨਾਲ ਨਾਲ ਜਿਹੜਾ ਹਰ ਚੀਜ਼ ਕਬੂਲੀ ਵੀ ਆ। ਵੀ ਜਦ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਜਿਹੜਾ ਆ ਉਹ 'ਚ ਹਾਂ ਨਾ ਦਾ ਜਵਾਬ ਸੀ, ਸਿਰਫ ਹਾਂ ਕਰਕੇ ਆਪਣਾ ਸਭ ਕੁਝ ਕਬੂਲਿਆ। ਉਹਨੇ ਕਹਿ ਦਿੱਤਾ ਸੀ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਸਾਰੀਆਂ ਮੇਰੀਆਂ ਜ਼ਿੰਮੇਵਾਰੀਆਂ, ਨਿਮਾਣਾ ਸਿੱਖ ਹੋਣ ਦੇ ਨਾਤੇ ਮੈਂ ਆਪ ਸਿਰ ਝੁਕਾ ਕੇ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦੇ ਕੇ ਜਿਹੜਾ ਆ ਉੱਥੇ ਪਹੁੰਚਿਆ। ਸੋ ਬਿਲਕੁਲ ਇਹ ਇੱਕ ਆਪਣਾ ਰਿਸਪੈਕਟ ਹੈਗੀ ਆ ਗੁਰੂ ਲਈ, ਇੱਕ ਸਤਿਕਾਰ ਆ ਜਿਹੜਾ ਕਿ ਹਰ ਸਿੱਖ ਆਪਣੇ ਦਿਲ 'ਚ ਰੱਖਦਾ, ਉਹ ਸਤਿਕਾਰ ਜਿਹੜਾ ਆ ਇੱਥੇ ਨਜ਼ਰ ਵੀ ਆ ਰਿਹਾ। ਹਾਲਾਂਕਿ ਅਜੇ ਇਸ ਸਮੇਂ ਜਿਹੜਾ ਆ ਸੁਰੱਖਿਆ ਘੇਰੇ ਨੂੰ ਸੈੱਟ ਹੋਣ 'ਚ ਟਾਈਮ ਲੱਗਦਾ ਆ, ਕਿਉਂਕਿ ਇੱਕ ਜਗ੍ਹਾ ਤੁਸੀਂ ਕਿਸੇ ਨੂੰ ਬਿਠਾਉਂਦੇ ਆ, ਉਹਨੂੰ ਤਿਆਰ ਕਰਨਾ, ਉਹਨੂੰ ਸੈੱਟ ਕਰਨਾ, ਹਰ ਚੀਜ਼ ਨੂੰ ਮੂਵਮੈਂਟ ਨੂੰ ਸਮਝਣਾ, ਕਿਉਂਕਿ ਨਹੀਂ ਚਾਹੁੰਦੇ ਇੱਥੇ ਦੇ ਲੋਕਲ ਪੁਲਿਸ ਵੀ ਹੁਣ ਕਿ ਜਿਸ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਜੋ ਇੱਕ ਘਟਨਾ ਵਾਪਰੀ, ਜਿੱਥੇ ਕਿ ਜਿਹੜਾ ਸਿਕਿਉਰਿਟੀ ਕਲੈਪਸ ਹੋਇਆ, ਉਸ ਦੇ ਨਾਲ ਜਿਹੜਾ ਆ ਸਿਕਿਉਰਿਟੀ ਤੋੜਦਾ ਆਇਆ ਵਿਅਕਤੀ ਜਿਹੜਾ 4 ਫੁੱਟ ਦੇ ਨੇੜੇ ਪਹੁੰਚ ਜਾਂਦਾ ਆ ਗਨ ਲੈ ਕੇ, ਤੇ ਉਹ ਚੀਜ਼ਾਂ ਜਿਹੜੀਆਂ ਨੇ ਉਹਨੂੰ ਜ਼ਰੂਰ ਇੱਥੇ ਕਵਰ ਕੀਤਾ ਜਾ ਰਿਹਾ। ਉਹ ਚੀਜ਼ਾਂ ਲੈ ਕੇ ਵੱਖ-ਵੱਖ ਘੇਰੇ ਬਣਾਏ ਗਏ ਨੇ। ਖਾਸ ਕਰਕੇ ਇੱਕ ਮੁਸ਼ਕਿਲ ਇਹ ਵੀ ਆ ਜਾਂਦੀ ਹੈ ਕਿ ਉਹ ਜਦ ਤੁਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਹੋ ਤਾਂ ਸੰਗਤ ਨੇ ਲਗਾਤਾਰ ਆਈ ਜਾਈ ਜਾਣਾ ਤੇ ਮੱਥਾ ਟੇਕਣਾ, ਤਾਂ ਤੁਹਾਨੂੰ ਜਿਹੜਾ ਆ ਉਸ ਇਸ ਤਰੀਕੇ ਨਾਲ ਸਿਕਿਉਰਿਟੀ ਪ੍ਰਬੰਧ ਦੇਣੇ ਪੈਣੇ ਨੇ ਕਿ ਤੁਸੀਂ ਉਹਨਾਂ ਨੂੰ ਡਿਸਟਰਬ ਵੀ ਨਾ ਕਰ ਸਕੋ ਤੇ ਉਸ ਦੇ ਨਾਲ ਨਾਲ ਜਿਹੜਾ ਆ ਤੁਸੀਂ ਜਿਹੜਾ ਆ ਕੰਮ ਆਪਣਾ ਆਸਾਨੀ ਨਾਲ ਜਿਹੜਾ ਕਰ ਸਕੋ। ਸੋ ਇਹ ਤਸਵੀਰਾਂ ਨੇ ਇਸ ਸਮੇਂ ਜਿਹੜੀਆਂ ਲਾਈਵ ਤਸਵੀਰਾਂ ਅੱਜ ਦੂਜੇ ਦਿਨ ਦੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਮਾਮ ਲੀਡਰਸ਼ਿਪ ਇੱਥੇ ਮੌਜੂਦ ਆ, ਤਮਾਮ ਲੋਕ ਮੌਜੂਦ ਨੇ। ਇੱਕ ਇੱਕ ਕਰਕੇ ਆਪਾਂ ਜਿਹੜੇ ਨੇ ਸੀਨੀਅਰ ਲੀਡਰ ਪਹੁੰਚਣੇ ਸ਼ੁਰੂ ਹੋਏ, ਉਹਨਾਂ ਨਾਲ ਗੱਲਬਾਤ ਵੀ ਜਿਹੜੀ ਉਹ ਕਰ ਲੈਂਦੇ ਆ। ਸੋ ਚੀਮਾ ਸਾਹਿਬ ਸਾਡੇ ਨਾਲ ਮੌਜੂਦ ਹੈ ਇੱਥੇ, ਜਿਹੜੇ ਨੇ ਚੀਮਾ ਸਾਹਿਬ ਜਿਹੜੇ ਇੰਚਾਰਜ ਨੇ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਉਹਨਾਂ ਦਾ ਕੀ ਕਹਿਣਾ ਇਸ ਉੱਤੇ। ਦੂਜਾ ਦਿਨ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਅੱਜ ਜਿਹੜਾ ਇੱਥੇ ਸੇਵਾ ਨਿਭਾਈ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਕਾਲ ਤਖਤ ਸਾਹਿਬ ਦੁਆਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜੋ ਸਜ਼ਾ ਜਾਂ ਆਪਾਂ ਸੇਵਾ ਕਹਿ ਲਈਏ, ਉਹ ਲਾਈ ਗਈ ਆ। ਅੱਜ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਦੂਸਰਾ ਦਿਨ ਹੈ। ਅੱਜ ਉਹ ਸੇਵਾ ਨਿਭਾਉਣ ਵਾਸਤੇ ਇੱਥੇ ਆਏ ਨੇ ਔਰ ਪੂਰੇ ਟਾਈਮ ਤੇ 8:45 ਵਜੇ ਉਹ ਇੱਥੇ ਬੈਠ ਗਏ ਆ ਔਰ 12 ਵਜੇ ਤੱਕ ਕੀਰਤਨ ਦੀ ਔਰ ਲੰਗਰ ਦੀ ਸੇਵਾ ਕਰਨ ਤੋਂ ਉਪਰੰਤ ਇੱਥੋਂ ਵਿਦਾਇਗੀ ਲੈਣਗੇ ਉਹ। ਔਰ ਵਰਕਰਾਂ 'ਚ ਪੂਰਾ ਉਤਸ਼ਾਹ, ਵਰਕਰ ਆਪਣੇ ਆਪ ਹੁੰਮ ਹੁਮਾ ਕੇ ਸਾਰੇ ਇੱਥੇ ਪਹੁੰਚੇ ਨੇ। ਮੈਂ ਵਰਕਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ, ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਤਖਤ ਦੁਆਰਾ ਜਿਹੜੀ ਸੇਵਾ ਹੈ ਉਹ ਬੜੀ ਮਰਿਆਦਾ ਦੇ ਵਿੱਚ ਰਹਿ ਕੇ ਨਿਭਾ ਰਹੇ ਨੇ।
ਹਾਂ,
ਕਿਵੇਂ ਦੇਖ ਰਹੇ ਹੋ ਸੇਵਾ ਨੂੰ ਲਗਾਤਾਰ ਲੱਗੇ?
ਦੇਖੋ ਜੀ, ਸੇਵਾ ਤਾਂ ਚੱਲ ਰਹੀ ਹੈ। ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਨਿਮਾਣੇ ਸਿੱਖ ਦੇ ਤਰ੍ਹਾਂ ਇੱਥੇ ਜਿਹੜਾ ਵੀ ਅਕਾਲ ਤਖਤ ਸਾਹਿਬ ਬਣੀਓ ਹੁਕਮ ਹੋਇਆ ਸੀਗਾ, ਉਸ ਨੂੰ ਨਿਭਾ ਰਹੇ ਹੈ। ਪਰ ਇੱਕ ਗੱਲ ਦਾ ਬੜਾ ਅਫਸੋਸ ਹੈ ਕਿ ਅੱਜ ਕੱਲ੍ਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਇਸ ਨੂੰ ਪੋਲੀਟੀਕਲ ਰੰਗ ਦੇਣ ਦੀ ਬਹੁਤ ਕੁ ਜ਼ਿਆਦਾ ਕੋਸ਼ਿਸ਼ ਕਰ ਰਹੀਆਂ। ਜਿਵੇਂ ਕਿ ਆ ਪਿੱਛੇ ਜੇ ਇੱਕ ਦੋ ਬਿਆਨ ਬੜੇ ਸ਼ੇਮਫੁਲ ਅਤੇ ਬੜੇ ਨਿੰਦਿਆਯੋਗ ਬਿਆਨ ਦਿੱਤੇ ਵੇ ਗਏ ਆ ਪੋਲੀਟੀਕਲ ਪਾਰਟੀਆਂ ਤੋਂ। ਸੋ ਮੈਂ ਇਹ ਰਿਕੁਐਸਟ ਕਰੂੰਗਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਇਸ ਪੋਲੀਟੀਕਲ ਸਿਸਟਮ ਤੋਂ ਉੱਤੇ ਉੱਠ ਕੇ ਇੱਕ ਸਿੱਖ ਦੇ ਤੌਰ 'ਤੇ, ਇੱਕ ਪੰਜਾਬੀ ਦੇ ਤੌਰ 'ਤੇ ਇਸ ਚੀਜ਼ ਨੂੰ ਲਿਆ ਜਾਵੇ ਅਤੇ ਇਸ ਮੁੱਦੇ ਨੂੰ ਇਨਵੈਸਟੀਗੇਟ ਕੀਤਾ ਜਾਵੇ ਵੀ ਇਹ ਕਿਉਂ ਹੋਇਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਹੋਰ ਗੱਲ ਕਰਨੀ ਚਾਹੂੰਗਾ ਕਿ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਤੋਂ ਬਚਾਉਣਾ ਚਾਹੀਦਾ ਪੰਜਾਬ।
ਸੋ ਬਿਲਕੁਲ ਕੋਸ਼ਿਸ਼ਾਂ ਤੋਂ ਬਚਾਉਣ ਦੀ ਲੋੜ ਆ, ਇਨਕੁਆਇਰੀ ਦੀ ਲੋੜ ਹੈਗੀ ਆ ਤੇ ਹਰ ਇੱਕ ਜਿਹੜੀ ਆ ਇੱਥੇ ਤਮਾਮ ਜਿਹੜੀ ਲੋਕਲ ਲੀਡਰਸ਼ਿਪ ਜਿਹੜੀ ਮੌਜੂਦ ਹੈਗੀ, ਹਾਲਾਂਕਿ ਜਿਹੜੀ ਆ ਸੀਨੀਅਰ ਲੀਡਰਸ਼ਿਪ ਨੇ ਜਿਹੜਾ ਪਹੁੰਚ ਰਹੀ ਹੈ। ਸਰ, ਕਿਵੇਂ ਦੇਖ ਰਹੇ ਹੋ, ਲਗਾਤਾਰ ਸੇਵਾ ਜਾਰੀ ਹੈ? ਕੇਸਗੜ੍ਹ ਸਾਹਿਬ ਵੀ ਤੁਸੀਂ ਮੌਜੂਦ ਸੀ, ਇੱਥੇ ਵੀ ਨਾਲ ਹੀ ਬੈਠੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਗਾਈ ਗਈ ਹੈ, ਉਹ ਨਿਰੰਤਰ ਉਸੇ ਦਿਨ ਤੋਂ ਜਿਹੜੀ ਸੇਵਾ ਉਹ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ ਮੰਨ ਰਹੇ ਨੇ ਔਰ ਉਹ ਸੇਵਾ ਨਿਭਾ ਰਹੇ ਨੇ, ਕਿਉਂਕਿ ਸਿੱਖਾਂ ਨੂੰ ਜਿਹੜਾ ਅਕਾਲ ਤਖਤ ਹੈ ਸਾਡੀ ਸਰਵਉੱਤਮ ਸੰਸਥਾ ਹੈ ਔਰ ਉਹਦੇ ਹੁਕਮ ਦੇ ਤਹਿਤ ਹੀ ਸਾਨੂੰ ਚੱਲਣਾ ਚਾਹੀਦਾ ਔਰ ਚੱਲਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗੂ ਜਿਹੜੇ ਪਹੁੰਚਣ ਸ਼ੁਰੂ ਹੋਏ, ਦਲਜੀਤ ਸਿੰਘ ਚੀਮਾ ਜਿਹੜੇ ਨੇ ਉਹ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ ਹੁਣੇ, ਜਿਹੜੇ ਉਹ ਵੀ ਆਪਣੇ ਵੱਲੋਂ ਜਿਹੜਾ ਕੀਰਤਨ ਸਰਵਣ ਕਰਨਗੇ, ਸੇਵਾ ਆਪਣੀ ਨਿਭਾਉਣਗੇ ਤੇ ਵੱਖ ਵੱਖ ਜਿਹੜੇ ਲੀਡਰ ਨੇ ਉਹ ਇੱਥੇ ਮੌਜੂਦ ਨੇ। ਤੇ ਤਲਵੰਡੀ ਸਾਹਿਬ ਨਾਲ ਗੱਲ ਕਰਦੇ ਆ ਚੀਮਾ ਸਾਹਿਬ ਦੇ ਨਾਲ ਪਹਿਲਾਂ ਜਿਹੜਾ ਚੀਮਾ ਸਾਹਿਬ ਤੇ ਨਾਲ ਹੋਰ ਜਿਹੜੇ ਸੀਨੀਅਰ ਆਗੂ ਇੱਥੇ ਮੌਜੂਦ ਨੇ। ਚੀਮਾ ਸਾਹਿਬ, ਅੱਜ ਫਤਿਹਗੜ੍ਹ ਸਾਹਿਬ ਪਹੁੰਚੇ, ਦੂਜਾ ਦਿਨ ਆ, ਲਗਾਤਾਰ ਜਾਰੀ ਹੈ ਸਰ।
ਦੇਖੋ, ਜਿਹੜਾ ਹੁਕਮ ਹੈ ਅਕਾਲ ਤਖਤ ਸਾਹਿਬ ਦਾ, ਉਹਦੇ ਮੁਤਾਬਕ ਹਰ ਰੋਜ਼ ਹੀ ਸੇਵਾ ਚੱਲਦੀ ਹੈ, ਕੀਰਤਨ ਵੀ ਸਰਵਣ ਕੀਤਾ ਜਾਂਦਾ। ਸੋ ਮਾਲਕ ਦਾ ਸ਼ੁਕਰਾਨਾ ਕਿ ਉਹਦੇ ਹੁਕਮ ਦੇ ਵਿੱਚ ਬੜੇ ਆਨੰਦ ਦੇ ਨਾਲ ਸਾਰੀ ਲੀਡਰਸ਼ਿਪ ਵੀ, ਵਰਕਰ ਸਾਹਿਬਾਨ ਵੀ ਸਾਰੇ ਸੇਵਾ ਲਈ ਹਾਜ਼ਰ ਹੋਏ।
ਸਿੰਘ ਸਾਹਿਬ, ਸੇਵਾ ਲਗਾਤਾਰ ਨਿਮਾਣੇ ਸਿੱਖ ਵਜੋਂ ਨਿਭਾਈ ਜਾ ਰਹੀ ਹੈ, ਪਰ ਵੱਖ-ਵੱਖ ਜਿਹੜੇ ਲੋਕ ਨੇ ਉਹ ਵਿਅੰਗ ਕਰਨ ਤੇ ਜਾਂ ਕਮੈਂਟ ਕਰਨ ਤੇ ਨਹੀਂ ਹਟ ਰਹੇ। ਰਵਨੀਤ ਬਿੱਟੂ ਕਦੇ ਕੋਈ ਬਿਆਨ ਦਿੰਦਾ, ਕਦੇ ਕੋਈ ਦਿੰਦਾ।
ਚਲੋ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਸਾਨੂੰ ਜਿਹੜੀ ਗੁਰੂ ਨੇ ਸੇਵਾ ਲਾਈ ਅਸੀਂ ਆਪਣੀ ਪੂਰੀ ਕਰਨੀ। ਇਸ ਕਰਕੇ ਜਿੰਨੇ ਦਿਨ ਸੇਵਾ ਚੱਲਦੀ ਹੈ ਅਸੀਂ ਆਪਣੀ ਸੇਵਾ ਕਰਦੇ ਰਹਿਣਾ ਤੇ ਗੁਰੂ ਮਹਾਰਾਜ ਸਾਡੀ ਸੇਵਾ ਪ੍ਰਵਾਨ ਕਰਨ। ਬਾਕੀ ਆਲੋਚਨਾ ਵਾਲਿਆਂ ਦਾ ਕੰਮ ਆਲੋਚਨਾ ਕਰਨਾ, ਉਹ ਕਰਦੇ ਰਹਿਣ।
ਬਹੁਤ ਸਾਰੇ ਇੰਤਜ਼ਾਮ ਸਿਕਿਉਰਿਟੀ ਦੇ ਤੁਸੀਂ ਦੇਖ ਰਹੇ ਹੋ ਲਗਾਤਾਰ ਹੈ, ਪਰ ਇਹ ਵੀ ਧਿਆਨ ਰੱਖਿਆ ਜਾ ਰਿਹਾ ਕਿ ਸੰਗਤ ਨੂੰ ਵੀ ਦਿੱਕਤ ਨਾ ਆਉਣ ਦਿੱਤੀ ਜਾਵੇ। ਕਿਸ ਤਰੀਕੇ ਨਾਲ ਇੰਤਜ਼ਾਮ ਹੈ, ਕਿਉਂਕਿ ਅੰਮ੍ਰਿਤਸਰ ਦੀ ਜਿਹੜੀ ਘਟਨਾ ਸੀ ਉਸ ਤੋਂ ਬਾਅਦ ਜ਼ਰੂਰ ਜਿਹੜਾ ਆ ਸਾਰੇ ਚੁਕੰਨੇ ਹੋਏ।
ਦੇਖੋ, ਅੰਮ੍ਰਿਤਸਰ ਦੀ ਘਟਨਾ ਨੇ ਤੇ ਸਾਰੇ ਨਾਨਕ ਨਾਮ ਲੇਵਾ ਨੂੰ, ਸਾਰੇ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉਹਦਾ ਰੂਹਾਨੀਅਤ ਦਾ ਵਾਤਾਵਰਨ, ਸ਼ਾਂਤੀ ਦਾ ਵਾਤਾਵਰਨ, ਔਰ ਉੱਥੇ ਕੋਈ ਆ ਕੇ ਗੇਟ ਦੇ ਉੱਤੇ, ਮੁੱਖ ਦੁਆਰ ਦੇ ਉੱਤੇ, ਗੁਰੂ ਰਾਮਦਾਸ ਦੇ ਦਰ ਦੇ ਉੱਤੇ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਵੱਲੋਂ ਇੱਕ ਸੇਵਾਦਾਰ ਨੂੰ ਜਿਹੜੀ ਹੈ ਸੇਵਾ ਲਾ ਕੇ ਉੱਥੇ ਬਿਠਾਇਆ ਗਿਆ, ਉੱਥੇ ਆ ਕੇ ਇਸ ਤਰ੍ਹਾਂ ਗੋਲੀਆਂ ਚਲਾ ਕੇ ਦਹਿਸ਼ਤ ਪੈਦਾ ਕਰਨੀ, ਕਾਤਲਾਂ ਦਾ ਹਮਲਾ ਕਰਨਾ, ਇਸ ਤੋਂ ਘਿਨਾਉਣਾ ਕੰਮ ਹੋਰ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਵੀ ਕੋਈ ਬੰਦਾ ਕਰਦਾ ਉਹ ਮੈਂ ਕਹਿੰਦਾ ਵੀ ਇਸ ਤੋਂ ਦੁਸ਼ਟਾਂ ਵਾਲਾ ਕੰਮ ਹੋਰ ਕੋਈ ਹੋ ਨਹੀਂ ਸਕਦਾ।
ਧਾਮੀ ਸਾਹਿਬ, ਤੁਸੀਂ ਵੀ ਇੱਥੇ ਹੀ ਮੌਜੂਦ ਆ, ਲਗਾਤਾਰ ਉੱਥੇ ਦਰਬਾਰ ਸਾਹਿਬ ਵੀ ਮੌਜੂਦ ਸੀ, ਕਿਸ ਤਰੀਕੇ ਦਾ ਸਾਰਾ ਤੁਸੀਂ ਮਾਹੌਲ ਦੇਖਿਆ ਹੁੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਜਾਂਦਾ ਤੇ ਪਤਿਤ ਤੇ ਪਾਵਨ ਹੋ ਕੇ ਨਿਕਲਦਾ, ਉੱਥੋਂ ਜਿਹੜੀ ਧਾਰਮਿਕ ਤੌਰ ਤੇ ਸਜ਼ਾ ਦਿੱਤੀ ਜਾਂਦੀ ਆ, ਉਹ ਸਜ਼ਾ ਨੂੰ ਉਹ ਆਪਣੀ ਤਨਦੇਹੀ ਨਾਲ ਨਿਭਾਉਂਦਾ ਵੀ ਆ। ਤੇ ਜਿੰਨੇ ਵੀ ਅਕਾਲੀ ਲੀਡਰ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੀ ਇਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਸੀ, ਉਹਦਾ ਅੱਜ 6ਵਾਂ ਦਿਨ ਆ। ਤੇ ਮੈਂ ਸਮਝਦਾ ਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਤੇ ਬਖਸ਼ਿਸ਼ ਕੀਤੀ। ਬੜੇ ਚਿਰ ਦਾ ਇਹ ਕਦੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਰੂਹ ਤੋਂ, ਤਨੋਂ ਤੇ ਮਨੋਂ ਇਹ ਸਮਰਪਿਤ ਹੋ ਕੇ ਜਿਹੜੀ ਸੇਵਾ ਸਵੀਕਾਰ ਕੀਤੀ ਆ। ਤੇ ਜਿਹੜੇ ਗੁਰੂ ਕਾ ਸਿੱਖ ਤਨੋਂ ਮਨੋਂ ਉੱਥੇ ਸਮਰਪਿਤ ਹੋ ਜਾਂਦਾ, ਫਿਰ ਗੁਰੂ ਸਾਹਿਬ ਜੀ ਮਿਹਰਾਂ ਭਰੇ ਹੱਥ ਵੀ ਬਖਸ਼ਿਸ਼ ਵੀ ਕਰਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਸਾਰੇ ਅਕਾਲੀ ਵਰਕਰ ਜਿਹੜੇ ਉਹ ਵੀ ਬੜੇ ਚਾਅ ਨਾਲ, ਉਤਸ਼ਾਹ ਨਾਲ ਉਮੜ ਕੇ ਆਉਂਦੇ ਆ, ਸੇਵਾ ਵੀ ਕਰਦੇ ਆ। ਤੇ ਸੇਵਾ ਹੀ ਸਭ ਤੋਂ ਉੱਤਮ ਜਿਹੜਾ ਕਰਮ ਆ ਸਿੱਖ ਨੂੰ ਗੁਰੂ ਸਾਹਿਬ ਜੀ ਨੇ ਪਹਿਲਾਂ ਬਖਸ਼ਿਸ਼ ਕੀਤਾ ਸੀ। ਸੋ ਅੱਜ ਫਿਰ ਛੇਵੇਂ ਦਿਨ ਦੇ ਵਿੱਚ ਪ੍ਰਧਾਨ ਜੀ ਬਤੌਰ ਸੇਵਾਦਾਰ ਬਣ ਕੇ ਫਿਰ ਆਪਣੇ ਕੀਰਤਨ ਸਰਵਣ ਕਰਕੇ, ਭਾਂਡੇ ਮਾਂਜ ਕੇ ਉਹ ਆਪਣੀ ਜਿਹੜੀ ਸਜ਼ਾ ਹੈ ਉਹ ਪੂਰੀ ਕਰ ਰਹੇ ਆ।
ਬਿਲਕੁਲ ਜੀ, ਬਹੁਤ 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 ਧੰਨਵਾਦ ਹੈ। ਤੇ ਵੱਖ-ਵੱਖ ਲੀਡਰ ਜਿਹੜੇ ਇੱਥੇ ਮੌਜੂਦ ਆ, ਲਗਾਤਾਰ ਉਹਨਾਂ ਨਾਲ ਚਰਚਾ ਕਰਦੇ ਰਵਾਂਗੇ। ਫਿਲਹਾਲ ਇੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਪਹਿਰੇਦਾਰ ਦੇ ਤੌਰ ਤੇ ਉਹ ਗੁਰੂ ਦੇ ਦਰਬਾਰ ਦੇ ਵਿੱਚ ਵਰਸ਼ਾ ਫੜ ਕੇ ਤੇ ਪੋਸ਼ਾਕ ਪਾ ਕੇ ਬੈਠੇ ਨੇ ਤੇ ਉੱਥੋਂ ਅਗਲੀ ਸੇਵਾ ਜਿਹੜੀ ਹੈ ਉਹ ਕੀਰਤਨ ਸਰਵਣ ਕਰਨ ਦੇ ਨਾਲ ਨਾਲ ਵੱਖ-ਵੱਖ ਸੇਵਾ ਹੋਣਗੇ।
ਜੀ ਜੀ
ਜੀ ਅਮਨ।
ਜੀ ਜਸਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਜਸਪ੍ਰੀਤ ਮੇਰੇ ਸਹਿਯੋਗੀ ਦੇ ਵੱਲੋਂ ਤਸਵੀਰਾਂ ਵਿਖਾਈਆਂ ਗਈਆਂ। ਇਸ ਤੋਂ ਇਲਾਵਾ ਮੇਰੇ ਸਹਿਯੋਗੀ ਜਗਦੇਵ ਵੀ ਜੁੜੇ ਹੋਏ ਸਨ। ਜਗਦੇਵ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਸੁਖਬੀਰ ਸਿੰਘ ਬਾਦਲ ਆਪਣੀ ਧਾਰਮਿਕ ਸੇਵਾ ਨੂੰ ਪੂਰਾ ਕਰ ਰਹੇ ਨੇ।